ਲਾਲਾਂ ਆਖਿਆ ਸੂਬਿਆ ਜ਼ੋਰ ਲਾ ਲੈ, ਈਣ ਮੰਨਣੀ ਨਹੀਂ ਏ ਮਨਜ਼ੂਰ ਸਾਨੂੰ। ਜ਼ੁਲਮ ਤਸੀਹੇ ਸਹਾਂਗੇ ਅਸੀਂ ਖਿੜ ਮੱਥੇ, ਕਰ ਸਕਦਾ ਨਹੀਂ ਤੂੰ ਮਜਬੂਰ ਸਾਨੂੰ। ਮਹਿਲ ਮਾੜੀਆਂ ਤੇ ਸ਼ਾਹੀ ਰੁਤਬਿਆਂ ਨੂੰ ਠੋਕਰ ਜੁੱਤੀ ਦੀ ਅਸੀਂ ਮਾਰਦੇ ਆਂ। ਇਸਲਾਮ ਨਾਲ ਨਹੀਂ ਓ ਕੋਈ ਵੈਰ ਸਾਡਾ, ਸਭ ਧਰਮਾਂ ਨੂੰ ਹੀ ਸਤਿਕਾਰ ਦਿਆਂ। ਪੁੱਤਰ ਕਲਗੀਧਰ ਗੁਰ ਦਸ਼ਮੇਸ਼ ਦਿਆਂ, ਸੀਸ ਤਲੀ ਤੇ ਧਰਨਾ ਵੀ ਜਾਣਦੇ ਹਾਂ। ਲਾੜੀ ਮੌਤ ਵਿਆਵਣ ਦਾ ਸ਼ੌਕ ਸਾਨੂੰ, ਮੌਤ ਵਿੱਚੋਂ ਵੀ ਜ਼ਿੰਦਗੀਆਂ ਮਾਣਦੇ ਆਂ। ਦਾਦੇ ਗੁਰੂ ਤੇਗ ਬਹਾਦਰ ਦੀ ਸਹੁੰ ਸਾਨੂੰ, ਸ਼ਾਹੀ ਤਖਤੋਂ ਤਾਜ ਮਿਟਾ ਦਿਆਂਗੇ। ਸਿੱਖੀ ਸਿਦਕ ਦੀ ਕੰਧ ਅਟਲ ਰਹਿਸੀ, ਕੰਧ ਜ਼ੁਲਮ ਦੀ ਸੂਬਿਆ ਢਾਹ ਦਿਆਂਗੇ। ਵੱਡੇ ਵੀਰ ਸਾਡੇ ਸ਼ਹੀਦ ਹੋਏ ਰਣ ਅੰਦਰ, ਤੂੰ ਜਲਦੀ ਉਹਨਾਂ ਦੇ ਕੋਲ ਪਹੁੰਚਾ ਸਾਨੂੰ। ਚਿਣਦੇ ਸਾਨੂੰ ਵੀ ਖੂਨੀ ਦੀਵਾਰ ਅੰਦਰ, ਲਾੜੀ ਮੌਤ ਵਰਨ ਦਾ ਏ ਚਾਅ ਸਾਨੂੰ।
ਲਹੂ ਡੁੱਲੇਗਾ ਸਾਡਾ ਜੋ ਖੂਨੀ ਕੰਧ ਅੰਦਰ, ਲਹੂ ਡੁੱਲੇਗਾ ਸਾਡਾ ਜੋ ਖੂਨੀ ਕੰਧ ਅੰਦਰ, ਨੀਹਾਂ ਸਿੱਖੀ ਦੀਆਂ ਵਿੱਚ ਪਾ ਦਿਆਂਗੇ। ਸਿੱਖੀ ਸਿਦਕ ਦੀ ਕੰਧ ਅਟਲ ਰਹਿਸੀ, ਕੰਧ ਜ਼ੁਲਮ ਦੀ ਸੂਬਿਆ ਢਾਹ ਦਿਆਂਗੇ। ਸਿੱਖੀ ਸਿਦਕ ਦੀ ਕੰਧ ਅਟਲ ਰਹਿਸੀ, ਕੰਧ ਜ਼ੁਲਮ ਦੀ ਸੂਬਿਆ ਢਾਹ ਦਿਆਂਗੇ। ਕੰਧ ਜ਼ੁਲਮ ਦੀ ਸੂਬਿਆ ਢਾਹ ਦਿਆਂਗੇ।